ਅੱਜ ਕਾਫੀ ਦਿਨਾਂ ਬਾਅਦ ਵੀਡੀਓ ਪਾਉਣ ਦਾ ਮੌਕਾ ਮਿਲਿਆ ਹੈ ਤੇ ਜਿਹੜਾ ਆਹ ਚੱਲ ਰਿਹਾ ਵਿਵਾਦ ਪ੍ਰਤਾਪ ਸਿੰਘ ਬਾਜਵੇ ਵਾਲਾ, ਵੇਖਿਆ, ਗੌਰ ਨਾਲ ਸੁਣਿਆ, CM ਸਾਹਿਬ ਨੂੰ ਸੁਣਿਆ। ਇੱਥੇ ਜਿਹੜਾ ਭਗਵੰਤ ਮਾਨ ਹੈ CM ਸਾਹਿਬ, ਉਹ ਸਹੀ ਹੈ, ਕਿਉਂਕਿ ਬਿਨਾਂ ਮਤਲਬ ਦੇ ਬਿਆਨ ਦੇਣੇ ਔਰ ਲੋਕਾਂ ਨੂੰ ਸੰਕਟ ਵਿੱਚ ਪਾਉਣਾ, ਡਰਾਉਣਾ, ਧਮਕਾਉਣਾ, ਥ੍ਰੈਟ ਕਰਨਾ, ਇਹ ਕੋਈ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਇਹਦੇ ਨਾਲ ਪੰਜਾਬ ਦੇ ਵਿੱਚੋਂ ਜਿਹੜਾ ਵਪਾਰ ਹੈ ਸਾਡਾ, ਉਹ ਖਤਮ ਹੋਵੇਗਾ, ਕਿਉਂਕਿ ਜਿਹੜਾ ਵਪਾਰੀ ਹੈ, ਉਹਨੇ ਇੱਥੇ ਵਪਾਰ ਕਰਨਾ, ਫੈਕਟਰੀਆਂ ਲਾਉਣੀਆਂ। ਜਦੋਂ ਬੰਦੇ ਨੂੰ ਇਹ ਡਰਾਉਣ ਲੱਗ ਜਾਂਦੇ ਹੈ ਕਿ ਆਹ ਹੋਵੇਗਾ, ਆਹ ਹੋਵੇਗਾ, ਤਾਂ ਸਾਡਾ ਜਿਹੜਾ ਜੇ ਸਾਡਾ ਵਪਾਰ ਨਹੀਂ ਚੱਲੂਗਾ ਤਾਂ ਸਾਡੀ ਜਿਹੜੀ ਹੈਗੀ ਨਵੀਂ ਪਨੀਰੀ ਹੈ, ਯੂਥ ਹੈ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਣੀਆਂ ਔਰ ਸਾਨੂੰ ਜਿਹੜੀਆਂ ਚੀਜ਼ਾਂ ਉਹ ਸਪਲਾਈ ਨਹੀਂ ਹੋਣੀਆਂ, ਕਿਉਂ ਜੇ ਬਾਹਰੋਂ ਆਉਂਦੀਆਂ ਤਾਂ ਉਹਦੇ ਤੇ ਟੈਕਸ ਪੈਂਦਾ। ਇਹ ਬਿਆਨ ਜਿਹੜਾ ਵਿਵਾਦਿਤ ਬਿਆਨ ਦਿੱਤਾ ਪ੍ਰਤਾਪ ਸਿੰਘ ਬਾਜਵੇ ਨੇ, ਕਿਹਾ ਕਿ 50 ਬੰਬ ਆਏ ਆ, 18 ਚੱਲ ਗਏ, 32 ਬਾਕੀ ਹੈ। ਇਹਨੂੰ ਪੁੱਛਿਆ ਜਾਵੇ ਵੀ ਹੈ ਕਿੱਥੇ 32, 18 ਕਿੱਥੇ ਕਿੱਥੇ ਚੱਲੇ ਹੈ। ਇਹਦੀ ਇੰਟੈਲੀਜੈਂਸੀ ਜਾਂ ਤਾਂ ਸੈਂਟਰ ਨਾਲ ਇਹਦਾ ਸੰਬੰਧ ਹੈ ਤੇ ਜਾਂ ਇਹਦਾ ਫਿਰ ਪਾਕਿਸਤਾਨ ਨਾਲ ਸਿੱਧਾ ਸੰਬੰਧ ਹੈ। ਇਹਦਾ ਮਤਲਬ ਜਦੋਂ ਬੰਦੇ ਨੂੰ ਬੰਬਾਂ ਬਾਰੇ ਜਾਣਕਾਰੀ ਹੈ, ਹੁਣ ਜਿਹੜੇ ਸਾਡੇ 30-30 ਸਾਲ ਦੇ, 35-35 ਸਾਲ ਦੇ ਯੋਧੇ ਸਿੱਖ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਹੈ, ਤੇ ਉਹਨਾਂ ਤੇ ਤਾਂ ਧਾਰਾ ਲੱਗਦੀ ਹੈ ਦੇਸ਼ ਨੂੰ ਵੰਡਣ ਦੀ, ਅਖੰਡਤਾ ਨੂੰ ਵੰਡਣ ਦੀ, ਤੇ ਪਰ ਇਹਦੇ ਤੇ ਕੋਈ ਲੱਗਦੀ ਨਹੀਂ ਭਾਈ। ਤੇ ਸਾਰੀ ਕਾਂਗਰਸ ਜਿਹੜੀ ਥਾਣੇ ਮੂਹਰੇ ਇਕੱਠੀ ਹੋ ਖੜ੍ਹੀ ਹੈ, ਤੇ ਕਾਂਗਰਸ ਫਾਊਂਡੇਸ਼ਨ ਫਾਰ the future ਜਿਹੜੀ ਨਿਉ ਜੜ੍ਹ ਹੈ ਕਾਂਗਰਸ ਦੀ, ਇਹਦੀ ਦੇਣ ਹੀ ਬੰਬਾਂ ਦੀ ਹੈ। ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ, ਨਹਿਰੂ ਨੇ ਲੋਕ ਲੜਾਏ, ਮਹਾਤਮਾ ਗਾਂਧੀ ਨੇ ਲੋਕ ਲੜਾਏ ਔਰ ਦੇਸ਼ ਦੀ ਵੰਡ ਕੀਤੀ। ਪਾਕਿਸਤਾਨ ਸਾਡਾ ਇੱਕ ਹਿੱਸਾ ਸੀ, ਕਿੱਥੋਂ ਕੰਧਾਰ ਤੱਕ ਜਿਹੜਾ ਸਾਡਾ ਰਾਜ ਕੀਤਾ ਸਿੱਖ ਕੌਮ ਨੇ। ਔਰ ਉਸ ਤੋਂ ਬਾਅਦ ਰਾਜੀਵ ਗਾਂਧੀ ਨੇ ਕਤਲੇਆਮ ਕਰਾਏ, "दरख्त गिरता है बड्डा तो धरती हिलती है", ਉਹ ਬੋਲਤਾ ਸੀ। ਤਾਂ ਉੱਥੇ ਗਲ 'ਚ ਟਾਇਰ ਪਾ ਕੇ ਸਾੜੇ ਗਏ, 32 ਗੁਰਦੁਆਰੇ ਜਿਹੜੇ ਹੈਗੇ ਢਾਏ ਗਏ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੀੜ ਦੇ ਵਿੱਚ ਗੋਲੀ ਲੱਗੀ। ਇਹ ਇਹਨਾਂ ਦੀ ਮਾਨਸਿਕਤਾ ਹੈ, ਕਿਉਂਕਿ ਇਹ ਉਹਨਾਂ ਦੇ ਵਿੱਚ ਰਹਿਣ ਵਾਲਾ ਸੀ, 72 ਸਾਲ ਦਾ ਹੈ ਜਿਹੜਾ ਪ੍ਰਤਾਪ ਸਿੰਘ ਬਾਜਵਾ ਹੈ, ਇਹ ਕਾਂਗਰਸ ਦੇ ਵਿੱਚ ਰਿਹਾ ਹੈ, ਮੈਚਿਓਰ ਬੰਦਾ ਹੈ, ਇਹਨੂੰ ਸਾਰੇ ਹਾਲਾਤਾਂ ਦਾ ਪਤਾ ਹੈ। ਉਸ ਤੋਂ ਬਾਅਦ ਮੁੱਖ ਮੰਤਰੀ ਬੇਅੰਤ ਸਿੰਘ ਬਣਿਆ, 25,000 ਪੰਜਾਬ ਦਾ ਮੁੰਡਾ ਮਾਰਿਆ ਗਿਆ, ਉਦੋਂ ਵੀ ਇਹ ਵਿੱਚ ਸੀ। ਇਹ ਕਹਿੰਦਾ ਮੈਂ ਮਿਨਿਸਟਰ ਵੀ ਰਿਹਾ, ਰਾਜ ਸਭਾ ਦਾ ਮੈਂਬਰ ਵੀ ਰਿਹਾ ਤੇ ਲੋਕ ਸਭਾ ਦਾ ਮੈਂਬਰ ਵੀ ਰਿਹਾ। ਹੁਣ ਇਹਨਾਂ ਲੋਕਾਂ ਤੇ ਡੰਡਾ ਆਪਰੇਟ ਹੋਣੀ ਚਾਹੀਦੀ ਹੈ। ਭਗਵੰਤ ਮਾਨ ਸਿਆਂ, ਗੱਲ ਇਹ ਹੈ ਵੀ ਉਹ ਬੰਦੇ ਤਾਂ 30-30 ਸਾਲ ਦੇ ਅੰਦਰ ਬੈਠੇ ਆ, ਦੇਸ਼ ਧਰੋਹੀ ਦੇ ਪਰਚੇ, ਦੇਸ਼ ਦੀ ਅਖੰਡਤਾ ਦੇ ਪਰਚੇ, ਇਹਦੇ ਤੇ ਹੁਣ ਪਰਚਾ ਇੱਕ ਥੋੜ੍ਹਾ ਜਿਹਾ ਸਾਈਬਰ ਸੈੱਲ ਵਾਲਾ ਨਾ ਦਿਓ, ਇਹਦੀ ਤਫਤੀਸ਼ ਆ ਜਿਹੜੀ ਪੁਲਿਸ ਵੱਡੇ ਪੱਧਰ ਤੇ ਕਰੇ, ਕਿਉਂਕਿ ਇਹ ਬਿਆਨ ਦੇਣੇ ਇਹੋ ਜਿਹੇ ਲੀਡਰਾਂ ਨੂੰ ਸੋਭਾ ਨਹੀਂ ਦਿੰਦੇ। ਪੜ੍ਹਿਆ ਲਿਖਿਆ ਬੰਦਾ ਹੋ ਕੇ ਅਨਪੜ੍ਹ ਵਾਲੀਆਂ ਗੱਲਾਂ ਕਰਨੀਆਂ, ਹਰੇਕ ਗੱਲ ਤੇ ਵਿਵਾਦਿਤ ਬਿਆਨ ਦੇਣੇ। ਅਸੀਂ ਕੋਈ ਇਹ ਪਿੱਠ ਨਹੀਂ ਥਾਪੜਦੇ ਵੀ ਭਗਵੰਤ ਮਾਨ ਚੰਗਾ ਹੈ ਜਾਂ ਮਾੜਾ, ਇਹ ਤਾਂ ਲੋਕ ਦੱਸਣਗੇ 2027 ਦੇ ਵਿੱਚ। ਪਰ ਜਿਹੜੇ 50 ਬੰਬਾਂ ਦੀ ਗੱਲ ਕਰਦਾ ਹੈ, ਇਹ ਜਿਹੜੇ ਹੈਗੇ ਬੰਬ ਜਿਹੜੇ 18 ਜਿੱਥੇ ਚੱਲੇ ਨੇ, ਉਹ ਕਿਹਨੇ ਚਲਾਏ ਨੇ, ਉਹਦਾ ਵਕੂਆ, ਇਹਦੇ ਤੇ ਪਰਚੇ ਦਰਜ ਹੋਣੇ ਚਾਹੀਦੇ ਆ। 18 ਦੇ 18 ਉਹ ਪਰਚੇ ਬਾਜਵੇ ਤੇ ਹੋਣੇ ਚਾਹੀਦੇ ਆ ਔਰ 32 ਬੰਬ ਹੈ ਜਿਹੜੇ ਬਰਾਮਦ ਕਰਾਏ ਜਾਣ। ਇਹ ਇੱਕ ਜ਼ਿੰਮੇਵਾਰ ਲੀਡਰ ਜਿਹੜਾ ਕਾਨੂੰਨ ਨੂੰ ਵੀ ਸਮਝਦਾ ਹੈ, ਰਾਜਨੀਤੀ ਨੂੰ ਵੀ ਸਮਝਦਾ ਹੈ ਔਰ ਦੇਸ਼ ਦੀ ਅਖੰਡਤਾ ਨੂੰ ਵੀ ਸਮਝਦਾ ਹੋਇਆ, ਜਿੱਥੇ ਕਾਨੂੰਨ ਬਣਦੇ ਨੇ, ਲੋਕ ਸਭਾ ਰਾਜ ਸਭਾ ਦੇ ਵਿੱਚ ਪਾਸ ਹੁੰਦੇ ਆ, ਫਿਰ ਰਾਸ਼ਟਰਪਤੀ ਸਾਹਿਬ ਮੋਹਰ ਲਾਉਂਦੇ ਆ, ਉੱਥੋਂ ਤੱਕ ਇਹ ਬੰਦਾ ਰਹਿ ਆਇਆ ਤੇ ਫਿਰ ਵੀ ਬੰਦੇ ਨੇ ਕੋਈ ਅਕਲ ਵਾਲੀ ਗੱਲ ਨਹੀਂ ਕੀਤੀ। ਇਸ ਕਰਕੇ ਜਿਹੜਾ ਹੈਗਾ ਪੁਲਿਸ ਦਾ ਰਿਮਾਂਡ ਲਵੇ। ਰਿਮਾਂਡ ਲੈਣ ਤੋਂ ਬਾਅਦ ਜਿਹੜਾ ਸਾਰਾ ਜਿਹੜਾ ਹੈਗਾ ਇਹ ਬੰਬਾਂ ਵਾਲੀ ਸਟੋਰੀ ਹੈ, ਜੋ ਇਹਨੇ ਕਿਹਾ ਉਹ ਸਾਰੀ ਬਰਾਮਦੀ ਕਰਾਈ ਜਾਵੇ। ਕਿਹਨੇ ਇਹਨੂੰ ਦੱਸਿਆ, ਕਿੱਥੋਂ ਆਏ ਹੈ, ਕੀ ਇੰਟੈਲੀਜੈਂਸੀ ਹੈ, ਕੀ ਇਹਦੇ ਕੋਲ ਸੋਰਸ ਹੈ ਜਿਹੜੇ ਕਿਹਾ, ਕੀ ਡਰੋਨ ਰਾਹੀਂ ਆਏ ਹੈ, ਕਿਉਂਕਿ ਬਾਰਡਰ ਤੇ ਰਹਿੰਦਾ, ਇਹਦਾ ਬਾਰਡਰ ਦੇ ਉੱਤੇ ਘਰ ਹੈ, ਰਿਹਾਇਸ਼ ਹੈ, ਪਤਾ ਹੋਊਗਾ ਸਾਰਾ। ਇੱਥੇ ਪੰਜਾਬ ਨੂੰ, ਪੂਰੇ ਪੰਜਾਬੀਅਤ ਨੂੰ, ਵਪਾਰੀ ਭਾਈਚਾਰੇ ਨੂੰ, ਵਪਾਰੀ ਇੱਕ ਇਹੋ ਜਿਹਾ ਬੰਦਾ ਹੈ, ਇਹੋ ਜਿਹਾ ਵਰਗ ਹੈ, ਬੰਦਾ ਇਹ ਕਿਹਾ ਵੀ ਮਤਲਬ ਵਪਾਰੀ ਹੈ ਜਿਹੜਾ ਉਹ ਦੇਸ਼ ਨੂੰ ਚਲਾ ਰਿਹਾ, ਟੈਕਸ ਉਹ ਭਰਦਾ ਹੈ, ਅਸੀਂ ਨਹੀਂ ਭਰਦੇ। ਅਸੀਂ ਤਾਂ ਜੇ ਚੀਜ਼ ਕੰਜ਼ਿਊਮ ਖਪਤਕਾਰ ਹੈ, ਖਪਤ ਕਰਦੇ ਹਾਂ, ਫਿਰ ਉਹ ਚੀਜ਼ ਨੂੰ ਅਸੀਂ ਭਰਦੇ ਹਾਂ। ਉਹ ਵਿਚਾਰਾ ਬਣਾਉਂਦਾ ਹੈ, ਫਿਰ ਫੈਕਟਰੀਆਂ ਲਾਉਂਦਾ ਹੈ, ਲੋਨ ਲੈਂਦਾ ਹੈ ਤੇ ਜਿਹੜਾ ਹੈਗਾ ਮਤਲਬ ਟੈਕਸ ਭਰ ਕੇ ਦੇਸ਼ ਦੇ ਢਿੱਡ ਭਰਦਾ ਦੇਸ਼ ਦਾ। ਇਸ ਕਰਕੇ ਜਿਹੜਾ ਹੈਗਾ ਇਹ ਲੋਕ ਡਰਾਉਂਦੇ ਹੈ ਕਿਉਂਕਿ ਵੀ ਪੰਜਾਬ ਵਿੱਚ ਕੋਈ ਇੰਡਸਟਰੀ ਨਾ ਆ ਜੇ, ਸਾਡੇ ਮੁੰਡਿਆਂ ਨੂੰ ਰੁਜ਼ਗਾਰ ਨਾ ਮਿਲ ਸਕੇ। ਸੋ ਪੰਜਾਬ ਸਰਕਾਰ ਨੂੰ ਇਹਦੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਔਰ ਕੇਂਦਰ ਸਰਕਾਰ ਨੂੰ ਸੂਮੋਟੋ ਲੈਣਾ ਚਾਹੀਦਾ ਹੈ ਕਿ ਇਹਦੇ ਤੇ ਜਿਹੜਾ ਹੈਗਾ ਦੇਸ਼ ਧਰੋਹੀ ਦਾ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ ਵਿੱਚ ਸੁੱਟਿਆ ਜਾਵੇ ਤੇ 18 ਬੰਬ ਜਿਹੜੇ ਚੱਲੇ ਉਹ ਕਿਹਨੇ ਚਲਾਏ ਹੈ, ਕਿੱਥੋਂ ਆਏ ਹੈ ਤੇ 32 ਇਹਦੇ ਤੋਂ ਬਰਾਮਦ ਕਰਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।